ਆਪਾਂ ਨੂੰ ਬਾਈਕ ਚਾਹੀਦੀ ਆ।
ਦੱਸੋ ਕਿਵੇਂ? ਅੱਛਾ, ਉਹ ਤੂੰ ਬਹਿ ਉੱਥੇ 2 ਮਿੰਟ।
ਮੇਰੀ ਗੱਲ ਸੁਣ ਲਓ ਜੀ। ਕੀ ਹਾਲ ਆ DEALER ਸਾਹਿਬ?
ਠੀਕ ਆ, ਠੀਕ ਆ, ਵਧੀਆ।
ਆਪਾਂ ਕੋਈ ਵਹੀਕਲ ਲੈਣਾ ਜੀ।
ਕਿੰਨੇ ਪੈਸੇ ਲਾ ਦੇਗਾ?
ਆਪਾਂ ਲਾ ਦਿਆਂਗੇ ਜੀ 70-80 ਹਜ਼ਾਰ ਰੁਪਈਆ।
ਅੱਛਾ, ਲਾ ਦੇਗਾ ਇੰਨੇ ਕਾ?
ਹਾਂਜੀ, ਲਾ ਦਿਆਂਗੇ।
ਲਾ ਤਾਂ ਹੈ ਨਹੀਂ ਮੈਨੂੰ।
ਨਾ ਜੀ, ਤੁਹਾਨੂੰ ਪੈਸੇ ਦੇ ਕੇ ਹੀ ਆਪਾਂ ਵਹੀਕਲ ਲੈ ਕੇ ਜਾਵਾਂਗੇ ਜੀ।
ਅੱਛਾ, ਦੇਖ ਲੈ, ਆਹ ਖੜਿਆ ਤਿੰਨ ਚਾਰ।
ਇਹ ਸਕੂਟਰੀ ਪੈਟਰੋਲ ਤੇ ਹੈ ਜੀ?
ਨਾ, ਇਹ ਪੈਟਰੋਲ ਤੇ ਨਹੀਂ ਗਈ, ਇਹ ਹੈਗੀ ਆ ਬੈਟਰੀ ਤੇ।
ਅੱਛਾ ਜੀ, ਆਪਾਂ ਪੈਟਰੋਲ ਵਾਲਾ ਲੈਣਾ ਜੀ।
ਹਾਂ, ਪੈਟਰੋਲ ਵਾਲੇ ਆ ਖੜਿਆ ਤਿੰਨੇ ਚਾਰੇ।
ਇਹ ਸਪਲੈਂਡਰ ਜੀ ਕਿੰਨੇ ਦਾ ਜੀ ਇਹ?
24 ਮਾਡਲ ਆ ਇਹ।
ਹਾਂਜੀ।
ਇਹ ਤੈਨੂੰ 90 ਦੇ ਦਾਂਗੇ।
ਅੱਛਾ ਜੀ।
ਹਾਂ, ਇੱਕ ਆ ਖੜਾ ਗਾ।
ਅੱਛਾ ਜੀ।
ਇਹ ਤੈਨੂੰ ਦੇ ਦਾਂਗੇ 70 ਚ।
ਅੱਛਾ ਜੀ।
ਇਹ ਤੇ ਸੈਲਫ ਨਹੀਂ ਹੈਗੀ।
ਅੱਛਾ ਜੀ।
ਤੇ ਇੱਕ ਉਹ ਖੜਾ, ਇਹ ਤੈਨੂੰ ਦੇ ਦਾਂਗੇ 82 ਚ।
ਠੀਕ ਆ ਜੀ।
ਹਾਂ।
ਮੈਨੂੰ ਤਾਂ ਜੀ ਆਹ ਪਸੰਦ ਆ ਗਿਆ।
ਅੱਛਾ।
ਇਹ ਕੋਈ ਡਿਸਕਾਊਂਟ ਕਰ ਦਿਓਗੇ ਜੀ?
ਯਾਰ ਤਾਂ ਲੈਣਾ ਨਹੀਂ ਕਰਨਾ ਯਾਰ, ਤੂੰ ਦਿਮਾਗ ਖਾਈ ਨਾ ਯਾਰ।
ਲੈਣਾ ਜੀ।
ਸਤਿ ਸ੍ਰੀ ਅਕਾਲ DEALER ਸਾਹਿਬ।
ਉਹ ਕੀ ਹਾਲ ਆ ਜੀ, ਕੀ ਹਾਲ ਆ? ਠੀਕ ਹੈ, ਵਧੀਆ।
ਬਹੁਤ ਵਧੀਆ, ਬਹੁਤ ਵਧੀਆ। ਹਾਂ, ਠੀਕ ਠਾਕ।
ਹੋਰ ਚਾਹ ਪਾਣੀ ਸੇਵਾ?
ਚਾਹ ਪਾਣੀ ਠੀਕ ਆ।
ਠੰਡਾ ਪਿਆ ਦਿੰਦੇ ਆ।
ਨਾ ਨਾ, ਬਸ ਧੰਨਵਾਦ।
ਹਾਂ, ਦੱਸੋ ਕਿਵੇਂ?
ਆਪਾਂ ਨੂੰ ਬਾਈਕ ਚਾਹੀਦੀ ਆ।
ਅੱਛਾ, ਉਹ ਤੂੰ ਬਹਿ ਉੱਥੇ 2 ਮਿੰਟ।
ਮੇਰੀ ਗੱਲ ਸੁਣ ਲਓ ਜੀ।
ਗੱਲ ਸੁਣੋ ਜੀ, ਆਹ ਬਾਈਕ ਲੈਣੀ ਆਪਾਂ।
ਕਰਦਾ ਕਰਦਾ। ਹਾਂ, ਦੱਸ ਕਿਹੜੀ ਲੈਣੀ ਆ?
ਕੀ ਰੇਟ 'ਚ ਪੈ ਜੂ ਆਪਾਂ ਨੂੰ ਇਹ?
ਇਹ ਸੈਲਫ ਸਟਾਰਟ ਹੈਗੀ ਤੇ ਤੈਨੂੰ ਦੇ ਦਾਂਗੇ 90 ਦੀ।
ਅੱਛਾ। ਤੇ ਕਾਪੀ ਕਾਗਜ਼ ਇਹਦਾ ਸਾਰਾ ਕੁਝ ਆਰਸੀ ਓਕੇ?
ਸਭ ਕੁਝ ਕੰਪਲੀਟ ਕੰਪਲੀਟ ਕੰਪਲੀਟ, ਪੂਰਾ ਵਧੀਆ।
ਤੇ ਆਹ ਕੀ ਰੇਂਜ 'ਚ ਪੈ ਜੂਗਾ?
ਇਹ ਤੈਨੂੰ ਦੇ ਦਾਂਗੇ 70 75 ਚ। ਇਹਦੇ ਉਹ ਨਹੀਂ, ਸੈਲਫ ਨਹੀਂ ਹੈਗੀ ਇਹ।
ਸੈਲਫ ਨਹੀਂ ਗਈ? ਆਪਾਂ ਸੈਲਫ ਸਟਾਰਟ ਲੈਣਾ।
ਹਾਂ, ਉਹ ਪਰਲਾ ਹੈਗਾ ਸੈਲਫ ਵਾਲਾ।
ਉਹ ਸੈਲਫ ਸਟਾਰਟ ਆ, ਉਹ ਕੀ ਰੇਂਜ 'ਚ ਪੈ ਜੂਗਾ?
ਹਾਂ ਹਾਂ, ਪੂਰਾ ਵਧੀਆ। ਉਹ ਤੈਨੂੰ 82 ਬੁੱਸੇ ਚ ਦੇ ਦਾਂਗੇ।
ਅੱਛਾ,
ਮੇਰੀ ਵੀ ਗੱਲ ਸੁਣ ਲਓ ਜੀ।
ਹਾਂ, ਉਹ ਤੂੰ ਟਿਕਿਆ ਨਾ ਯਾਰ, ਬਹਿ ਉੱਥੇ।
ਐਂ ਕਰੋ ਜੀ,
ਤੈਨੂੰ ਨਹੀਂ ਗੱਲ ਕਰੀ ਨਾ ਮੈਂ।
ਮੇਰੀ ਗੱਲ ਸੁਣੋ ਜੀ, ਮੈਂ ਜੀ ਇਹ ਲੋਨ ਤੇ ਲੈਣਾ।
ਹਾਂ, ਆ ਦੇ। ਲੋਨ ਤੇ ਲੈਣਾ ਯਾਰ? ਲੈ ਫੜਾ ਡਾਕੂਮੈਂਟ, ਫੜਾ ਤੇਰੇ।
ਹਾਂ, ਲੋਨ ਤੇ ਲੈਣਾ।
ਇੱਧਰ ਹੋ ਜਾ, ਖੜ ਜਾ 2 ਮਿੰਟ ਤੱਕ, ਮੈਂ ਕਰਾਉਂਦਾ।
ਲੈ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਹਾਂ, ਕੋਈ ਗੱਲ ਨਹੀਂ।
DEALER ਸਾਹਿਬ, ਮੇਰੀ
ਹਾਂ ਯਾਰ, ਤੂੰ ਬਹੁਤ ਚਿਰ ਹੋ ਗਿਆ ਤੈਨੂੰ ਦਿਮਾਗ ਖਾਂਦੇ ਨੂੰ, ਦੱਸ ਕੀ ਹੈ ਯਾਰ?
ਵੀ ਗੱਲ ਸੁਣ ਲਓ ਜੀ।
ਹਾਂ, ਬੋਲ।
ਮੈਂ ਨਗਦ ਪੇਮੈਂਟ 'ਚ ਲੈਣਾ ਜੀ ਵਹੀਕਲ।
ਅੱਛਾ।
ਹੁਣ ਨੂੰ ਮੈਂ ਲੈ ਕੇ ਘਰੇ ਵਗ ਜਾਂਦਾ ਜੀ।
ਅੱਛਾ, ਲਿਆ ਫਿਰ।
ਹਾਂਜੀ, ਆਹ ਲਓ ਪੇਮੈਂਟ ਜੀ।
ਠੀਕ ਹੈ,
ਹਾਂਜੀ, ਤੁਸੀਂ ਨਾ ਮੈਂ ਡਾਕੂਮੈਂਟ ਮੇਰੇ ਤਿਆਰ ਕਰਵਾ ਦਿਓ ਜੀ।
ਕਰਾ ਦੇਣਾ, ਕਰਾ ਦੇਣਾ।
ਇੱਕ ਮੇਰੀ ਗੱਲ ਹੋਰ ਸੁਣਿਓ ਜੀ।
ਹਾਂਜੀ, ਬੋਲੋ।
ਤੁਸੀਂ ਨਾ ਜੀ ਅਗਲੇ ਦੇ ਪਹਿਰਾਵੇ ਤੋਂ ਨਾ ਜੱਜ ਕਰਿਆ ਕਰੋ ਜੀ। ਮੇਰਾ ਪਹਿਰਾਵਾ ਜੀ ਸਾਦਾ ਹੈ ਜੀ, ਚੱਪਲਾਂ ਕੁੜਤੇ ਪਜਾਮੇ 'ਚ ਆਇਆ ਜੀ ਮੈਂ। ਤੁਸੀਂ ਮੇਰੇ ਪਹਿਰਾਵੇ ਨੂੰ ਜੱਜ ਕਰਕੇ ਨਾ ਮੈਨੂੰ ਚਾਹ ਪਾਣੀ ਪੁੱਛਿਆ ਜੀ। ਮੈਨੂੰ ਦੋ ਤਿੰਨ ਵਾਰੀ ਤੁਸੀਂ ਕਿਹਾ ਤੁਸੀਂ ਲੈ ਲਓਗੇ, ਲੈ ਲਓਗੇ। ਜੇ ਮੈਂ ਲੈਣ ਆਇਆ ਜੀ ਤਾਂ ਹੀ ਇੱਥੇ ਆਇਆ ਤੁਹਾਡੇ ਕੋਲੇ ਜੀ। ਤੁਸੀਂ ਉਹਨੂੰ ਜਿਹੜਾ VIP ਤੁਹਾਡਾ ਕਸਟਮਰ ਆਇਆ ਜੀ, ਉਹਨੂੰ ਠੰਡਾ ਪਾਣੀ ਧਾਣੀ ਸਾਰਾ ਕੁਝ ਪੁੱਛਿਆ ਜੀ। ਮੈਨੂੰ ਤੁਸੀਂ ਬਿਲਕੁਲ ਨਹੀਂ ਪੁੱਛਿਆ ਜੀ। ਅੱਜ ਕੱਲ੍ਹ ਦੁਨੀਆ 'ਚ ਗੱਲ ਚੱਲਦੀ ਹੈ, ਸਾਦਾ ਖਾਓ, ਸਾਦਾ ਪਹਿਨੋ, ਸਾਦੀ ਰਹਿਣੀ ਸਹਿਣੀ 'ਚ ਰਹੋ। ਪਰ ਜੀ ਕੀ ਕਰਿਆ ਜਾਵੇ, ਸਾਦੇ ਲੋਕਾਂ ਨੂੰ ਕੋਈ ਦਿਨ ਹੀ ਨਹੀਂ ਕੱਟਣ ਦਿੰਦਾ ਜੀ।
ਸਰ, ਮੈਂ ਤਾਂ ਬਹੁਤ ਇਮੋਸ਼ਨਲ ਹੋਇਆ ਜੀ ਤੁਹਾਡੇ ਇੱਥੇ ਆ ਕੇ। ਮੈਂ ਤਾਂ ਸ਼ਰਮਿੰਦਾ ਹੋਇਆ ਜੀ, ਤੁਸੀਂ ਮੈਨੂੰ ਦੋ ਤਿੰਨ ਵਾਰੀ ਜਲੀਲ ਕੀਤਾ।
ਗਲਤੀ ਹੋ ਗਈ ਬਈ ਯਾਰ। ਮੈਂ ਗਲਤੀ ਹੋ ਗਈ ਬਈ ਯਾਰ, ਸੌਰੀ ਯਾਰ।
ਮੇਰੇ ਜੀ ਡਾਕੂਮੈਂਟ ਤਿਆਰ ਕਰਵਾ ਕੇ ਆਓ।
ਕਰਵਾ ਦੇਣਾ, ਕਰਵਾ ਦੇਣਾ, ਕਰਵਾ ਦੇਣਾ।
ਜੇ ਹੋਰ ਵੀ ਕੋਈ 5-4000 ਰੁਪਇਆ ਲੱਗਦਾ ਹੋਇਆ ਜੀ ਕਾਗਜ਼ਾਂ ਤੇ, ਤੁਸੀਂ ਨਾ ਜੀ ਉਹ ਮੈਂ ਦੇਊਂਗਾ ਤੁਹਾਨੂੰ ਨਗਦ ਹੁਣੀ, ਮੈਨੂੰ ਵਹੀਕਲ ਦਿਓ ਜੀ, ਮੈਂ ਘਰੇ ਲੈ ਕੇ ਜਾਵਾਂ ਜੀ।
ਨਾ ਨਾ, ਬਸ ਉਹ ਕੋਈ ਗੱਲ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰਵਾ ਦੇਣਾ, ਕਰਵਾ ਦੇਣਾ। ਕੋਈ ਗੱਲ ਨੀ, ਹੁਣ ਤੇਰਾ ਹੋ ਗਿਆ ਕਰਵਾ, ਮੈਂ ਕਾਗਜ਼ ਪੱਤਰ ਕਰਾ ਦਾਂ, ਕੋਈ ਨਾ, ਤੇਰਾ ਹੈਗਾ ਹੁਣ ਇਹ, ਠੀਕ ਹੈ, ਕੋਈ ਗੱਲ ਨਹੀਂ। ਆ ਗਏ।